ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਇੱਕ ਵਾਰ ਫਿਰ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਚਾਚੇ ਦੇ ਵੱਲੋਂ ਆਪਣੀ ਭਤੀਜੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੀ ਹਾਂ, ਦੱਸ ਦਈਏ ਕਿ ਰਸਤੇ ਦੇ ਵਿੱਚ ਜਾ ਰਹੀ ਬੱਚੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜ਼ਬਰਦਸਤੀ ਇਸ ਨੂੰ ਕਿਹਾ ਜਾਂਦਾ ਹੈ ਕਿ ਉਸਦੇ ਆਟੋ ਦੇ ਵਿੱਚ ਬੈਠ ਜਾ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਿਉਂਕਿ ਲੜਕੀ ਦਾ ਪਿਤਾ ਜੋ ਕਿ ਕਾਫੀ ਸਮੇਂ ਤੋਂ ਆਪਣੀ ਲੜਕੀ ਦੀ ਰੇਕੀ ਕਰ ਰਿਹਾ ਸੀ, ਉਸਦੇ ਪਿੱਛੇ ਪਿੱਛੇ ਫਿਰ ਰਿਹਾ ਸੀ, ਪਰ ਜਦੋਂ ਉਸਨੂੰ ਪਤਾ ਲੱਗਾ ਕਿ ਉਸਦਾ ਹੀ ਭਰਾ ਉਸਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਦਾ ਹੈ, ਤਾਂ ਉਹ ਆਪਣੀ ਬੱਚੀ ਨੂੰ ਬਚਾ ਲੈਂਦਾ। ਤੇ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਜਿਹੜਾ ਰਿਸ਼ਤੇ ਨੇ ਚਾਚੇ ਭਤੀਜੇ ਦੇ, ਉਸ ਤੋਂ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਜ਼ਰੂਰ ਉੱਡ ਜਾਏਗਾ। ਤਾਂ ਮੌਕੇ ਦੇ ਉੱਤੇ ਜੀ ਹਾਂ ਹੰਗਾਮਾ ਹੋਇਆ, ਆਟੋ ਚਾਲਕ ਤੋਂ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਨੇ। ਤਾਂ ਬਿਲਕੁਲ ਦੱਸ ਦਈਏ ਕਿ ਜਿਸ ਚਾਚੇ ਦੇ ਵੱਲੋਂ ਆਪਣੀ ਭਤੀਜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਸਦੇ ਆਟੋ ਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਨੇ, ਪਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ। ਤੇ ਆਓ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਜ਼ਰੂਰ ਦੇਖ ਲੈਂਦੇ ਹਾਂ।
ਤੰਗ ਨਹੀਂ, ਮੈਂ ਤਾਂ ਕਿਹਾ ਸੀ ਆ ਜਾ ਛੱਡ, ਮੈਂ ਅਚਾਨਕ ਮੇਲ ਹੋਇਆ ਸੀ ਲੰਘਦੇ ਲੰਘਦੇ।
ਉਹਨਾਂ ਦਾ ਤਾਂ ਕੋਈ ਹੋਰ ਇਲਜ਼ਾਮ ਆ, ਪਹਿਲਾਂ ਵੀ ਤੁਹਾਡੇ ਤੇ ਕੰਪਲੇਂਟਾਂ ਕੀਤੀਆਂ?
ਹਾਂ, ਕੀਤੀਆਂ, ਪਰ ਉਹ ਕੀ ਲਿਖਿਆ ਆ ਝੂਠੀਆਂ ਕੰਪਲੇਂਟਾਂ, ਬਾਅਦ 'ਚ ਉਹ ਕਹਿ ਦਿੰਦੀ ਹੈ ਮੇਰੇ ਪਾਪਾ ਨੇ ਕਿਹਾ ਸੀ ਤਾਂ ਇੱਦਾਂ ਇੱਦਾਂ।
ਦਾਤ ਦਾ ਕੀ ਕੰਮ ਤੁਹਾਡੇ ਕੋਲ? ਤੁਸੀਂ ਆਟੋ ਚਲਾਉਂਦੇ ਹੋ।
ਉਹ ਸੈਲਫ ਡਿਫੈਂਸ ਲਈ ਸਾਨੂੰ ਕੁਛ ਨਾ ਕੁਛ ਰੱਖਣਾ ਪੈਂਦਾ ਆ।
ਸੈਲਫ ਡਿਫੈਂਸ ਵਾਸਤੇ ਦਾਤਰ ਰੱਖਣਾ?
ਜਿਹੜੇ ਰਾਤੀ 11 11 ਵਜੇ ਤੱਕ, 12 ਵਜੇ ਤੱਕ, 1 ਵਜੇ ਤੱਕ ਸਟੇਸ਼ਨ ਤੋਂ ਉੱਪਰ ਸਵਾਰੀਆਂ ਚੱਕੀਆਂ।
ਇਹ ਸਾਰੇ ਆਟੋ ਵਾਲੇ ਰੱਖਦੇ ਆ?
ਕੋਈ ਸੋਟੀ ਰੱਖਦਾ, ਕੋਈ ਡੰਡਾ ਰੱਖਦਾ, ਕੋਈ ਦਾੜ ਰੱਖਦਾ, ਕੁਛ ਨਾ ਕੁਛ ਰੱਖਦੇ ਜ਼ਰੂਰ ਆ ਕੋਈ ਨਾ ਕੋਈ।
ਤੁਸੀਂ ਪਰਮਿਸ਼ਨ ਲਈ ਹੈ ਰੱਖਣ ਦੀ?
ਪਤਾ ਨਹੀਂ।
ਹਥਿਆਰ ਤਾਂ ਹਥਿਆਰ ਆ, ਚਾਹੇ ਉਹ ਪਿਸਤੌਲ ਹੋਵੇ, ਚਾਹੇ ਦਾਤਰ ਹੋਵੇ, ਚਾਹੇ ਕਿਰਪਾਨ ਆ।
ਪਰਮਿਸ਼ਨ ਦਾ ਨਹੀਂ ਮੈਨੂੰ ਪਤਾ ਕਿ ਪਰਮਿਸ਼ਨ ਲੈਣੀ ਪੈਂਦੀ ਆ, ਨਹੀਂ ਪਤਾ।
ਪਰਮਿਸ਼ਨ ਲੈਣੀ ਪੈਂਦੀ ਆ ਨਾ ਰੱਖਣ ਦੀ, ਵੀ ਮੈਨੂੰ ਖਤਰਾ ਹੋ ਸਕਦਾ। ਕੁੜੀ ਕਹਿੰਦੀ ਤੁਸੀਂ ਗਲਤ ਨਿਗਾਹ ਰੱਖਦੇ ਹੋ ਉਹਦੇ ਉੱਤੇ।
ਯਾਰ, ਉਹ ਬਾਅਦ ਚੋਂ ਕਹਿ ਦਿੰਦੀ ਹੁੰਦੀ ਆ ਮੈਨੂੰ ਪਾਪਾ ਨੇ ਕਿਹਾ ਸੀ ਜਦੋਂ ਘਰ ਜਾਣਾ ਕੋਈ ਗੱਲ।
ਇਹ ਕੁੜੀ ਦਾ ਮਤਲਬ ਕੁੜੀ ਝੂਠ ਬੋਲਦੀ ਆ?
ਤਾਂ ਮੈਂ ਦਿੱਤਾ ਹੀ ਆ ਕਾਗਜ਼, ਪੰਜ ਕੰਪਲੇਂਟਾਂ ਆ।
ਹਾਂ।
ਤੇ ਉਹ ਝੂਠ, ਮੈਂ ਇੱਕ ਵਾਰੀ ਵੀ ਅੰਦਰ ਨਹੀਂ ਹੋਇਆ, ਕਿਉਂ ਨਹੀਂ ਹੋਇਆ?
ਕਿਹਨੇ ਦਿੱਤੀਆਂ?
ਆਪਣੇ ਆਪ ਨੂੰ ਮੈਂ ਸਹੀ ਪ੍ਰੂਫ ਕੀਤਾ ਤੇ ਜੋ ਬੰਦੀ
ਨਹੀਂ, ਦਾਤਰ ਦਾ ਕੀ ਕੰਮ ਆ, ਗੋਲੀਆਂ ਦਾ ਕੀ ਕੰਮ ਆ ਜਿਹੜੀਆਂ ਵਿੱਚ ਟੈਬਲੇਟਸ ਮਿਲੀਆਂ?
ਟੈਬਲੇਟ ਤਾਂ ਇੱਥੇ ਡਿੱਗ ਪਈਆਂ ਹੋਣੀਆਂ ਆ, ਉਹ ਨਹੀਂ ਮੈਨੂੰ ਪਤਾ ਕਿੰਨੀਆਂ ਡਿੱਗੀਆਂ ਕਿੱਦਾਂ।
ਨਸ਼ੇ ਦੀਆਂ ਗੋਲੀਆਂ ਉਹ। ਹੁਣ ਵੀ ਤੁਸੀਂ ਨਸ਼ਾ ਕੀਤਾ ਹੋਇਆ, ਤੁਹਾਡਾ ਮੈਡੀਕਲ ਕਰਵਾਈਏ ਤਾਂ।
ਉਹ ਟੈਬਲੇਟ। ਮੈਂ ਤਾਂ ਨਸ਼ਾ ਛੁਡਾਊ ਕੇਂਦਰ ਤੋਂ ਹੀ ਰਿਟਾਇਰ ਹੋਇਆ ਆ।
ਹੈ ਕਾਹਤੋਂ?
ਨਸ਼ਾ ਛੁਡਾਊ ਕੇਂਦਰ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਤੁਹਾਡੀ ਸ਼ਕਲ ਦੱਸਦੀ ਤੁਸੀਂ ਨਸ਼ਾ ਕੀਤਾ ਹੋਇਆ ਇਸ ਵੇਲੇ ਵੀ। ਹੁਣ ਵੀ ਤੁਹਾਡਾ ਮੈਡੀਕਲ ਕਰਾਈਏ, ਡੋਪ ਟੈਸਟ ਪੋਜ਼ਿਟਿਵ ਆਇਆ।
ਉਹ ਤਾਂ ਹਾਂਜੀ।
ਮੰਨਦੇ ਹੋ ਇਸ ਗੱਲ ਨੂੰ? ਇਸ ਗੱਲ ਨੂੰ ਮੰਨਦੇ ਹੋ ਨਾ ਵੀ ਨਸ਼ਾ ਕੀਤਾ ਹੋਇਆ ਤੁਹਾਡਾ?
ਉਹ ਪੇਟ ਦਰਦ ਵਾਲੀ ਗੋਲੀ, ਪੇਟ ਦਰਦ ਵਾਲੀ,
ਤੁਸੀਂ ਹਾਂ ਜਾਂ ਨਾ ਦਾ ਜਵਾਬ ਦਿਓ। ਤੁਸੀਂ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ?
ਸਿਰਫ ਇੱਕ ਪੇਟ ਦਰਦ ਵਾਲੀ ਗੋਲੀ ਖਾਧੀ ਉਹ।
ਭਾਜੀ, ਮੈਂ ਪੁੱਛਿਆ ਤੁਹਾਨੂੰ, ਤੁਸੀਂ ਇਸ ਵੇਲੇ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ?
ਉਹਦੇ 'ਚ ਹਲਕਾ ਹਲਕਾ ਲਾਈਟ ਲਾਈਟ ਅਸਰ ਹੁੰਦਾ ਬਸ।
ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ? ਮੈਂ ਪੁੱਛਿਆ ਨਸ਼ਾ ਕੀਤਾ ਤੁਸੀਂ?
ਹਾਂ, ਬਸ ਲਾਈਟ ਲਾਈਟ ਹੁੰਦਾ, ਪਰ ਕੋਈ ਏਦਾਂ ਦੀ ਥਕਾਵਟ ਨਹੀਂ ਹੁੰਦੀ।
ਭਾਜੀ, ਮੈਂ ਪੁੱਛਿਆ ਨਸ਼ਾ ਕੀਤਾ, ਹਾਂ ਜਾਂ ਨਾ ਦਾ ਜਵਾਬ ਦਿਓ ਗੱਲ।
ਨਸ਼ਾ ਤੇ ਬੜੇ ਕਿਸਮ ਦਾ ਹੁੰਦਾ ਕੋਈ
ਟੈਬਲੇਟ ਤੁਸੀਂ ਦਵਾਈ ਦਾ ਨਸ਼ਾ ਕੀਤਾ?
ਉਹ ਪੇਟ ਦਰਦ ਵਾਲੀ ਮੈਂ ਦੱਸਿਆ, ਇੱਕ ਟੈਬਲੇਟ ਲਈ ਮੈਂ ਬਸ।
ਕੀਤਾ ਹੋਇਆ ਕਿ ਨਹੀਂ ਕੀਤਾ? ਭਾਜੀ, ਮੈਂ ਇਹ ਪੁੱਛਿਆ ਤੁਸੀਂ ਨਸ਼ਾ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ?
ਹੁਣ ਤੁਹਾਨੂੰ
ਤੁਸੀਂ ਨਸ਼ਾ ਕੀਤਾ ਕਿ ਨਹੀਂ ਕੀਤਾ, ਹਾਂ ਜਾਂ ਨਾ?
ਮੇਰਾ ਟੈਸਟ ਕਰਾ ਲਓ ਇਹ, ਕਿਉਂਕਿ ਮੈਂ ਬਸ ਫਿਰ ਆ ਲੈਣ ਦੋ, ਰਿਪੋਰਟ ਆ ਲੈਣ ਦੋ,
ਉਹ ਤਾਂ ਕਰਾਵਾਂਗੇ ਹੀ। ਤੁਸੀਂ ਇਹ ਦੱਸ ਦਿਓ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ? ਮੈਂ ਤੁਹਾਨੂੰ ਜਿਹੜੀ ਗੱਲ ਪੁੱਛਦਾ।
ਕਿਉਂਕਿ ਜੇ ਨਸ਼ਾ ਕਰਕੇ ਤਾਂ ਸਾਡੀ ਕੰਪਲੇਂਟ ਜਿਹੜੀ ਮੈਂ ਦਿੱਤੀ ਹੋਈ ਆ, ਉਹਦੀ ਵੀ ਐਕਟ ਵੀ ਖਤਮ ਹੋ ਜਾਣੀ ਆ।
ਠੀਕ ਹੈ। ਦੱਸੋ ਕੀ ਪਰੇਸ਼ਾਨੀ ਹੈ, ਕਦੋਂ ਤੋਂ ਤੰਗ ਪਰੇਸ਼ਾਨ ਕਰ ਰਹੇ ਆ?
ਅੰਕਲ, 4 ਸਾਲ ਹੋ ਗਏ। ਮੈਂ ਇਹਨਾਂ ਦੀ ਚਾਰ ਵਾਰ ਰਿਪੋਰਟ ਵੀ ਕਰਾਈ ਆ। ਹਰ ਸਾਲ ਪੁਲਿਸ ਕੁਛ ਨਹੀਂ ਕਰਦੀ ਹੈਗੀ। ਕਿੰਨੀ ਵਾਰ ਉਹਨਾਂ ਨੇ ਸਮਝਾਇਆ ਤੇ ਛੱਡ ਦਿੱਤਾ। ਇੰਨੀ ਵਾਰ ਧਮਕੀ ਦਿੰਦੇ, ਮੈਂ ਤੈਨੂੰ ਮਾਰ ਦੇਣਾ। ਅੱਜ ਫੇਰ ਮੇਰੇ ਪਿੱਛੇ ਆਏ ਦਾਤ ਲੈ ਕੇ ਤੇ ਮੈਨੂੰ ਕਹਿੰਦੇ ਆਟੋ 'ਚ ਬਹਿ, ਨਹੀਂ ਤਾਂ ਮੈਂ ਤੈਨੂੰ ਮਾਰ ਕੇ ਹੀ ਜਾਣਾ ਅੱਜ। ਜ਼ਬਰਦਸਤੀ ਕਰਨ ਲੱਗ ਗਏ। ਪਿਛਲੇ ਕੁਝ ਮਹੀਨੇ ਪਹਿਲਾਂ ਵੀ ਇਹਨਾਂ ਨੇ ਇਹੀ ਕੀਤਾ ਸੀ। ਉਦੋਂ ਵੀ।
ਤੁਹਾਡੇ ਕੀ ਲੱਗਦੇ ਆ?
ਚਾਚੂ ਲੱਗਦੇ ਆ ਮੇਰੇ।
ਸਕੇ ਚਾਚੂ ਆ?
ਹਾਂਜੀ।
ਕਾਰਨ ਕੀ, ਏਦਾਂ ਕਿਉਂ ਕਰਦੇ ਆ?
ਪਤਾ ਨਹੀਂ, ਮੈਂ ਆਪਣੀ ਦਾਦੀ ਨੂੰ ਵੀ ਸਮਝਾਇਆ, ਇਹਨਾਂ ਦੀ ਨੀਅਤ ਹੀ ਨਹੀਂ ਠੀਕ ਹੈਗੀ। ਦਾਦੀ ਨੇ ਵੀ ਕਿਹਾ ਮੈਨੂੰ ਕਿ ਤੂੰ ਚੱਲ ਜਾ ਕਰਤਾਰਪੁਰ। 4 ਸਾਲ ਮੈਂ ਉੱਥੇ ਰਹਿ ਕੇ ਆਈ ਵੱਡੀ ਦੀਦੀ ਕੋਲ, ਹੁਣ ਕਿੰਨਾ ਟਾਈਮ ਉੱਥੇ ਰਵਾਂ ਮੈਂ?
ਹਾਂ।
ਤੇ ਫਿਰ ਮੈਂ ਇੱਥੇ ਵਾਪਸ ਆ ਗਈ ਤੇ ਫੇਰ ਇਹੀ ਤੰਗ ਕਰਨ ਲੱਗ ਗਏ।
ਤੇ ਅੱਜ ਕੀ ਗੱਲ ਹੋਈ ਸੀ?
ਅੱਜ ਮੈਂ ਕੰਮ ਤੇ ਜਾ ਰਹੀ ਸੀ, ਮੇਰੇ ਪਿੱਛੇ ਆ ਗਏ। ਮੈਨੂੰ ਕਹਿੰਦੇ ਆਟੋ 'ਚ ਬਹਿ ਜਾ, ਨਾ ਬੈਠੀ ਤਾਂ ਤੈਨੂੰ ਮਾਰ ਕੇ ਜਾਊਂਗਾ।
ਅੱਛਾ।
ਤੇ ਮੈਂ ਆਟੋ 'ਚ ਨਹੀਂ ਬਹਿਣਾ ਸੀ। ਪਾਪਾ ਨੂੰ ਪਤਾ ਸੀ ਸ਼ਾਇਦ ਇਹਨਾਂ ਨੇ ਪਿੱਛੇ ਆਉਣਾ, ਪਾਪਾ ਪਿੱਛੇ ਹੀ ਸੀਗੇ। ਤੇ ਹੁਣ ਜੇ ਪਾਪਾ ਨਾ ਆਉਂਦੇ ਤੇ ਇਹਨਾਂ ਨੇ ਕੀ ਕਰਨਾ ਸੀ?
ਹਾਂ।
ਤੇ ਪੁਲਿਸ ਕੱਲ੍ਹ ਨੂੰ ਜ਼ਿੰਮੇਦਾਰ ਹੋਊਗੀ ਇਹ ਗੱਲ ਦੀ?
ਨੁਕਸਾਨ ਤੁਹਾਡਾ ਹੋ ਸਕਦਾ ਸੀ।
ਨੁਕਸਾਨ ਮੇਰਾ ਹੋਣਾ ਸੀ। ਕਦੀ ਉਹ ਕਹਿੰਦਾ ਮੈਂ ਤੇਜ਼ਾਬ ਪਾ ਦੂੰਗਾ, ਕਦੀ ਕਹਿੰਦਾ ਤੇਰੇ ਪਿੱਛੇ ਮੁੰਡੇ ਪਾ ਦੂੰਗਾ। ਇੱਦਾਂ ਦੀਆਂ ਧਮਕੀਆਂ ਦਿੰਦੇ ਮੈਨੂੰ। ਚਾਰ ਵਾਰੀ ਰਿਪੋਰਟ ਕਰਾਈ ਮੈਂ ਇਹਨਾਂ ਦੀ, ਚਾਰ ਵਾਰੀ। ਪੁਲਿਸ ਨੇ ਇਹਨਾਂ ਨੂੰ ਸਮਝਾਇਆ ਤੇ ਛੱਡ ਦਿੱਤਾ। ਬਸ ਇਹੀ ਕਰਦੀ ਆ ਪੁਲਿਸ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ? ਪੁਲਿਸ ਨੂੰ ਹੁਣ ਤੁਸੀਂ ਫੋਨ ਕੀਤਾ ਪੁਲਿਸ ਨੂੰ?
ਮੈਂ ਚਾਹੁੰਦੀ ਇਹਨਾਂ ਨੂੰ। ਮੈਂ ਕੀਤਾ, ਉਹ ਕਹਿੰਦੇ ਅਸੀਂ ਆਂਦੇ ਪਏ, ਅੱਧਾ ਘੰਟਾ ਹੋ ਗਿਆ, ਤੇ ਕੋਈ ਨਹੀਂ ਆਇਆ ਇੱਥੇ। ਮੈਂ।
ਕੀ ਗੱਲ
ਮੇਰਾ ਮਨਸ਼ ਨਾਮ ਹੈ ਭਾਈ।
ਕੀ ਗੱਲ ਕੀ ਹੋਈ ਸੀ ਇਹ ਜਿਹੜਾ ਇਨਸੀਡੈਂਟ ਹੋਇਆ?
ਆਪਾਂ ਇੱਥੇ ਖੜੇ ਵੇਟ ਕਰਦੇ ਵੀ ਕਿਸੇ ਦੀ ਕੋਈ ਮੁੰਡਾ ਆਂਦਾ ਬਈ ਕੰਮ ਤੋਂ। ਅਸੀਂ ਇੱਥੇ ਖੜੇ ਵੀ ਆਪਸ ਚ ਬਹਿਸ ਦੇ ਵੇਸਿਆ, ਕਿਉਂਕਿ ਸਵਾਰੀ ਆ ਤੇ ਉਹਨਾਂ ਬਹਿਸ ਦੇ ਵੀ ਪੈਸੇ ਲੈਣ ਦੇਣ ਦਾ ਕਰਕੇ। ਇਹਨੇ ਬਈ ਜੋ ਦਾਤ ਕੱਢਿਆ, ਉਹ ਉੱਥੇ ਸਮਝ ਲਿਆ ਕਿ ਕੁਛ ਹੈਗਾ ਵਾ। ਉਹਦੇ ਪਾਪਾ ਵੀ ਉੱਥੇ ਬਹਿਸ ਕਰਦੇ ਪਏ ਸੀਗੇ। ਇਹਨਾਂ ਨੇ ਭਈ ਦਾਤ ਕੱਢਣ ਨੂੰ ਮਾਰਨ ਲੱਗਾ ਸੀਗਾ ਦਿਖਾਣ। ਸਰਦਾਰ ਭਾਈ ਸੀ, ਉਹ ਮਿਸਾਨਾ ਚੱਲ ਗਏ ਆ, ਉਹਨਾਂ ਨੇ ਦੇਖਿਆ ਸੀਗਾ ਔਰ ਸਾਨੂੰ ਵਾਰ ਮਰੀ ਆਪਾਂ ਤਾਂ ਆਏ। ਫਿਰ ਧਮਕੀਆਂ ਕਰਾਉਣ ਲੱਗ ਪਏ, ਆਪਾਂ ਘਰੇ ਆ ਕੇ ਵੀ ਇਹ ਕਰਾਂਗੇ, ਹੁਣ ਵੀ ਇਹਨੇ ਇੱਥੇ ਕਰਨਾ, ਕੁੱਟਣਾ ਵਾ। ਕਹਿੰਦੇ ਪਏ ਪਰਚਾ ਦਿਖਾਉਣ ਲੱਗ ਪਿਆ, ਕੋਈ ਉੱਤੇ ਨਾ ਸਟੈਂਪ ਲੱਗੀ ਨਾ ਮੋਹਰ ਲੱਗੀ ਦੀ ਹੈ, ਨਾ ਕੋਈ ਨੰਬਰ ਆ ਉੱਤੇ। 20,000 ਲੈਣ ਦੇਣਾ ਬਸ। ਉਹ ਕੁੜੀ ਸਾਂ ਪੁੱਛਿਆ ਵਾ, ਉਹ ਕਹਿੰਦੀ ਵੀ ਹੈ ਕਿ ਮੈਂ ਜਿਹੜਾ ਇਹਨੇ ਫੋਨ ਦਿੱਤਾ ਸੀ, ਉਹ ਮੈਂ ਨਹੀਂ ਲਿੱਤਾ ਹੈਗਾ। ਤੇ ਹੁਣ ਕਰਾਉਣ ਨੂੰ ਧਮਕੀਆਂ ਕਰਾਉਂਦਾ ਵਾ ਕਿ ਮੈਨੂੰ ਕੁੱਟਣਾ।
ਤੁਹਾਨੂੰ ਕੀ ਲੱਗਦਾ ਜਿਹੜਾ ਦਾਤਰ ਕੱਢਿਆ ਸੀ ਮਾਰਨ ਦੀ ਨੀਤ ਨਾਲ?
ਭਾਈ ਮਾਰਨ ਵਾਸਤੇ ਕੱਢਿਆ ਵਾ, ਉਹ
ਆਹ ਦਾ ਤੇ ਕਰਾਈ
ਆਹ ਦੇਖੋ, ਮੌਕੇ ਤੇ
ਕਾਹਦੇ ਵਾਸਤੇ ਕੱਢ ਜੀ ਭਾਈ?
ਆ ਪਿਆ ਦਾਤ।
ਬਰਾਮਦ ਹੋਇਆ।
ਆਹ ਦੇ ਲੋ, ਜ਼ੀਰੋ ਮਾਈਨਸ ਧਾਰ ਲੱਗੀ ਪਈ ਹੈ।
ਤਾਜੀ ਧਾਰ ਲੱਗੀ ਆ ਦੇਖੋ।
ਇਹ ਨਵਾਂ ਚੀਜ਼ ਆ ਭਾਈ, ਇਹ ਤੇ ਐਮਰਜੈਂਸੀ ਦਾ ਪਰਚਾ।
ਨਵਾਂ ਹੀ ਆ ਦਾਤ ਹੈ।
ਅਰੇ ਨਵਾਂ ਨਾਲੇ ਭਾਈ, ਇਹ ਕੋਈ ਲੈਣ ਵਾਲੀ ਚੀਜ਼, ਘੁੰਮਣ ਵਾਲੀ ਚੀਜ਼ ਨਹੀਂ ਹੈਗੀ, ਨਾਲ ਲੈ ਕੇ ਬੰਦਾ ਘੁੰਮੇਗਾ।
ਕਹਿੰਦਾ ਹੀ ਤੈਨੂੰ ਜਾਨੋਂ ਮਾਰ।
ਹੁਣ ਵੀ ਧਮਕੀਆਂ ਕਰਾਂਦਾ ਵਾ, ਉੱਥੇ ਬੈਠਾ ਬਈ ਆਪਾਂ ਉੱਥੇ ਹੀ ਖੜੇ, ਹੁਣ ਧਮਕੀਆਂ ਕਰਾਂਦਾ ਵੀ ਘਰੇ ਆ ਕੇ ਫੇਰ ਹੀ ਹਾਲ ਹੋਣਾ ਵਾ।
ਅੱਛਾ।
ਹਾਂਜੀ।
ਗੱਲ ਕਹੀ।
ਹੁਣ ਹੀ ਪਈ ਉੱਥੇ ਆ, ਮੈਂ ਖੜਾ ਪਿਆ, ਉੱਥੇ ਹੀ ਗੱਲ ਕਹਿੰਦਾ ਪਿਆ ਵਾ। ਮੈਂ ਉੱਥੇ ਹੀ ਆ, ਹੁਣੇ ਮੈਂ ਬਹਿਸ ਕੇ ਆਇਆ ਉਹਨਾਂ, ਹੁਣ ਫੇਰ ਕਹਿੰਦਾ ਵੀ ਘਰੇ ਆ ਕੇ ਫੇਰ ਹੀ ਹਾਲ ਹੋਣਾ ਵਾ।